ਭੈਣਾਂ ਬਹੁਤ ਤਰੱਕੀ ਕਰ ਰਹੀਆਂ ਨੇ, ਹਰ ਫੀਲਡ ਦੇ ਵਿੱਚ ਨੰਬਰ ਵੱਧ ਤੋਂ ਵੱਧ ਲੈ ਕੇ ਆ ਰਹੀਆਂ ਨੇ। ਸੋ 9 ਅਸਾਮੀਆਂ ਰੈਗੂਲਰ ਇੱਥੇ ਹੈਗੀਆਂ ਨੇ ਤੇ 28 ਕਮਰੇ ਨੇ, ਕੰਟੀਨ ਹੈ। ਤੇ ਹੁਣ ਇਹਦੇ ਵਿੱਚ ਜਿੰਨੇ ਵੀ ਬੱਚੇ ਜਿਉਂ-ਜਿਉਂ ਵੱਧਦੇ ਜਾਣਗੇ, ਉਸ ਹਿਸਾਬ ਨਾਲ ਅਸੀਂ ਪ੍ਰੋਫੈਸਰ, ਲੈਕਚਰਰ ਜਾਂ ਦੂਜਾ ਜਿਹੜਾ ਸਟਾਫ, ਉਹ ਵੀ ਵਧਾਉਂਦੇ ਜਾਵਾਂਗੇ। ਜੇ ਕਾਲਜ ਬਣਾਵਾਂਗੇ ਤਾਂ ਪ੍ਰੋਫੈਸਰ ਚਾਹੀਦੇ ਆ, ਤਾਂ ਸਾਨੂੰ ਦਰਜਾ 4 ਕਰਮਚਾਰੀ ਵੀ ਚਾਹੀਦੇ ਆ, ਸਾਨੂੰ ਕਲਰਕ ਵੀ ਚਾਹੀਦੇ ਆ। ਜੇ ਹਸਪਤਾਲ ਬਣਾਵਾਂਗੇ ਤਾਂ ਡਾਕਟਰ ਚਾਹੀਦੇ ਆ, ਨਰਸਾਂ ਚਾਹੀਦੀਆਂ। ਜੇ ਮੁਹੱਲਾ ਕਲੀਨਿਕ ਬਣਾਵਾਂਗੇ, ਉੱਥੇ ਸਟਾਫ ਚਾਹੀਦਾ ਹੈ। ਸੋ ਇਸ ਕਰਕੇ ਇਹ ਇਕੱਲਾ ਕਾਲਜ ਨਹੀਂ, ਇਹਦੇ ਨਾਲ ਬਹੁਤ ਘਰਾਂ ਦੇ ਚੁੱਲ੍ਹੇ ਬਲਣਗੇ, ਬਹੁਤ ਘਰਾਂ ਦੇ, ਬੱਸਾਂ ਲੱਗਣਗੀਆਂ, ਬੱਸਾਂ ਵਾਲੇ ਡਰਾਈਵਰਾਂ ਨੂੰ ਕੰਮ ਮਿਲੂਗਾ, ਕਿੰਨਾ ਕੁਛ ਆਲੇ ਦੁਆਲੇ ਰੋਜ਼ਗਾਰ ਹੋਊਗਾ। ਸ਼ਹਿਰ ਹੀ ਵਸ ਜਾਂਦਾ ਇੱਕ ਕਾਲਜ ਦੇ ਆਲੇ ਦੁਆਲੇ, ਸ਼ਹਿਰ ਵਸ ਜਾਂਦਾ ਇੱਕ। ਹੁਣੇ ਹੁਣੇ ਮੈਂ ਅਬੋਹਰ ਤੋਂ ਆਇਆ। ਪਿਛਲੇ ਉਹ ਵੀ ਕਹਿੰਦੇ 70 ਸਾਲ ਚ ਪਹਿਲੀ ਵਾਰ ਹੋਇਆ। ਉਹ ਵੀ 77 ਸਾਲ ਵਾਲੀ ਨੇ। ਇਹਦਾ ਮਤਲਬ ਹੋਇਆ ਹੀ ਨਹੀਂ ਨਾ ਕੰਮ। ਅੱਜ ਉੱਥੇ ਉਦਘਾਟਨ ਕਰਕੇ ਆਇਆ, 120 ਕਰੋੜ ਰੁਪਏ ਦੀ ਲਾਗਤ ਨਾਲ ਅਬੋਹਰ ਦੇ ਕੱਲੇ ਕੱਲੇ ਘਰ ਨੂੰ ਪੀਣ ਵਾਲਾ ਸਾਫ਼ ਪਾਣੀ ਮਿਲੂਗਾ ਜੀ। ਅੱਜ ਮੈਂ ਬਟਨ ਦੱਬ ਕੇ ਆਇਆ। ਔਰ ਜਿਹੜੀਆਂ ਪਾਈਪਾਂ ਪਾਈਆਂ ਨੇ, 30 ਸਾਲ ਦੀ ਉਹਨਾਂ ਦੀ ਐਕਸਪਾਇਰੀ ਡੇਟ ਹੈ, ਮਤਲਬ 30 ਸਾਲ ਉਹ ਪਾਈਪ ਲੀਕ ਨਹੀਂ ਹੋ ਸਕਦੀ। ਕੋਈ ਕਲਕੱਤੇ ਤੋਂ, ਕੋਈ ਹੈਦਰਾਬਾਦ ਤੋਂ ਤੇ ਕੋਈ ਬੰਗਲੌਰ ਤੋਂ ਮੰਗਾਈਆਂ ਹੋਈਆਂ ਨੇ। ਗਿੱਦੜਬਾਹੇ ਦੇ ਵਿੱਚ।